ਆ ਕੁੜੀ ਨਾ ਗੇੜੇ ਕੱਢਦੀ ਫਿਰਦੀ ਰਹਿੰਦੀ ਆ, ਐ ਨਹੀਂ ਪਤਾ ਵੀ ਕਿੱਥੇ ਜਾਂਦੀ ਆ, ਕਿੱਥੇ ਨਹੀਂ। ਕਹਿੰਦੇ ਕੰਮ ਤੇ ਜਾਂਦੀ ਆ, ਪੜਨ ਜਾਂਦੀ ਆ। ਭਰਜਾਈ ਇਹਦੀ ਇੰਨਾ ਕੰਮ ਕਰਦੀ ਆ, ਕਿੰਨਾ ਵੀ ਕਹਿ ਦਈਏ, ਤੇਰੇ ਨਾਲ ਡੱਕਾ ਨਹੀਂ ਕਰਦੀ ਗੀ।
ਆ ਗਈ ਪੁੱਤ ਕੰਮ ਤੋਂ?
ਹਾਂ ਮੰਮੀ, ਆ ਗਈ।
ਚੱਲ ਪੁੱਤ।
ਭਾਬੀ, ਨਾਲੇ ਪਾਣੀ ਲਿਆ ਦਿਓ, ਨਾਲੇ ਚਾਹ ਲਿਆ ਦਿਓ।
ਹੁਣ ਆਉਣ ਸਾਰ ਮਹਾਰਾਣੀ ਨੇ ਆਰਡਰ ਦੇਤਾ, ਕਰਨਾ ਤਾਂ ਪਊਗਾ ਹੀ, ਕੀ ਕਰਾਂ? ਮੈਂ ਤਾਂ ਕਰਮਾਂ 'ਚ ਲਿਖਿਆ ਇਹਨਾਂ ਦਾ ਗੋਲਾ ਧੰਦਾ। ਆਇਆ ਹੁਣ ਪਾਣੀ।
ਮੰਮੀ, ਤੁਸੀਂ ਪੀਣਾ ਪਾਣੀ?
ਨਾ। ਆ ਜਾ, ਸਾਰਾ ਦਿਨ ਥੱਕ ਕੇ ਆਉਣੇ ਪੁੱਤ। ਆ ਜਾ ਮੇਰੀ ਧੀ।
ਚੱਲ ਮੰਮੀ।
ਏਸੀ 'ਚ ਬੈਠਾਂਗੇ, ਗਰਮੀ ਆ ਉਰੇ ਤਾਂ ਪੁੱਤ।
ਮੰਮੀ, ਏਸੀ ਛੱਡ ਦੋ।
ਜੇ ਕੱਪੜੇ ਜੇ ਸੁੱਕ ਜਾਣ ਸਾਰੇ, ਚੱਲ ਮੈਂ ਪ੍ਰੈਸ ਕਰ ਦਾਂ।
ਤੇ ਕੱਪੜੇ ਧੋਈ ਜਾਂਦੀ ਪੁੱਤ?
ਹਾਂਜੀ ਮਾਸੀ ਜੀ, ਕੱਪੜੇ ਧੋ ਕੇ ਹਟੀ ਆਂ। ਹੋਰ ਠੀਕ ਹੋ?
ਹਾਂ ਵਧੀਆ, ਤੂੰ ਦੱਸ ਪੁੱਤ।
ਹਾਂਜੀ ਹਾਂਜੀ, ਵਧੀਆ।
ਤੇ ਕੁੜੀ ਨਹੀਂ ਕਰਾਉਂਦੀ ਤੇਰੇ ਨਾਲ ਕੰਮ ਕਿਸੇ ਦਾ?
ਬਸ ਦੀਦੀ ਦਾ ਟਾਈਮ ਨਹੀਂ ਲੱਗਦਾ ਜੀ, ਉਹ ਸਾਰਾ ਦਿਨ ਕੰਮ ਤੇ ਹੁੰਦੇ ਆ।
ਨਹੀਂ, ਮਾੜਾ ਮੋਟਾ ਕਰਾਉਣਾ ਚਾਹੀਦਾ ਪੁੱਤ, ਐਵੇਂ ਕਿੰਨਾ ਥੋੜਾ ਕਿੰਨਾ ਹੁੰਦਾ ਗਾ ਵੀ ਕਿੰਨਾ ਕਰਾਵੇ ਨਾ ਤੇਰੇ ਨਾਲ ਕੰਮ।
ਫਿਰ ਕੋਈ ਨਾ, ਫਿਰ ਮਾਸੀ ਆਏਂ ਆ ਨਾ, ਉਹਨੂੰ ਟਾਈਮ ਨਹੀਂ ਲੱਗਦਾ, ਉਹ ਸਾਰਾ ਦਿਨ ਕੰਮ ਤੇ ਹੁੰਦੀ ਆ।
ਨਾ ਤੇਰੀ ਮੰਮੀ ਕਰਾਵੇ, ਹੈਂ?
ਬਸ ਐਂ ਆ, ਤੁਹਾਨੂੰ ਪਤਾ ਹੀ ਹੈ, ਮੈਨੂੰ ਤਾਂ ਫਿਰ ਇਕੱਲੀ ਨੂੰ ਕਰਨਾ ਪੈਂਦਾ।
ਮਾੜਾ ਮੋਟਾ ਕਰਾਉਣਾ ਚਾਹੀਦਾ ਕੰਮ, ਤੂੰ ਥੱਕ ਜਾਂਦੀ ਹੈ, ਸਾਰਾ ਦਿਨ ਹੀ ਫਿਰਦੀ ਰਹਿੰਦੀ ਹੈ।
ਕੋਈ ਨਾ, ਕੰਮ ਤਾਂ ਕਰਮ ਹੁੰਦੇ ਆ ਮਾਸੀ ਆਪਦੇ।
ਗੱਲ ਕਰ ਵੀ ਕਿਤੇ ਚਾਹੀਦਾ, ਉਹਨਾਂ ਨੂੰ ਸੋਚਣਾ ਚਾਹੀਦਾ।
ਬਸ ਐਂ ਹੈ।
ਚੰਗਾ ਪੁੱਤ, ਜਾਂਦੀ ਮੈਂ।
ਆ ਜਾਓ, ਚਾਹ ਪੀ ਕੇ
ਨਾ ਨਾ, ਬਸ ਚਾਹ ਪੀ ਕੇ ਮੈਂ ਆਈ ਆ, ਵੇਖਣ ਆਈ ਸੀਗੀ ਵੀ ਸਾਰਾ ਦਿਨ ਕੁੜੀ ਔਖੀ ਹੋਈ ਜਾਂਦੀ ਹੈ, ਕਿ ਆਪ ਵਿਹਲੀਆਂ ਫਿਰਦੀਆਂ ਰਹਿੰਦੀਆਂ ਮਾਵਾਂ ਧੀਆਂ।
ਉਹੀ ਗੱਲ, ਤੇਰੇ ਵਰਗਿਆਂ ਦਾ ਤਾਂ ਮਾਸੀ ਢਿੱਡ ਮੱਚਦਾ, ਉਹਨਾਂ ਦਾ ਨਹੀਂ ਢਿੱਡ ਮੱਚਦਾ।
ਹਾਂ, ਤੇ ਗੱਲ ਪੱਕੀ।
ਜੇ ਕਹਿੰਦੇ ਆ ਫਿਰ ਅਗਲਾ ਗੁੱਸਾ ਕਰਦਾ।
ਗੁੱਸਾ ਕਰਦਾ ਵੀ ਮੇਰੀ ਧੀ
ਫਿਰ ਨਾਲੇ ਆਏਂ ਆ, ਜੇ ਮੈਂ ਤੁਹਾਡੇ ਕੋਲੇ ਢਿੱਡ ਫਰੋਲ ਲਿਆ, ਕਈ ਵਾਰੀ ਗੱਲ ਗਾਹਾਂ ਹੋ ਜਾਂਦੀ ਹੈ।
ਹਾਂ ਹਾਂ।
ਹੈਨਾ? ਬਸ ਲੜਾਈ ਪੈਂਦੀ ਹੈ ਫਿਰ, ਬਸ ਐਂ ਹੈ।
ਗੱਲ ਹੋ ਜਾਂਦੀ, ਫਿਰ ਲੜਾਈਆਂ ਪੈਂਦੀਆਂ। ਹਾਂ।
ਆ ਜਾਓ, ਚਾਹ ਪੀ ਕੇ
ਬਸ ਚਾਹ ਪੀ ਕੇ ਕਿ ਮੈਂ ਜਾਂਦੀ ਆ ਉਹਦੇ ਕੁੜੀ ਕੋਲ ਗੱਲਾਂ।
ਬੀਬੀ, ਮੈਂ ਤਾਂ ਐਂ ਕਹਿੰਦੀ ਸੀ, ਹੈਂ, ਇਹਨੂੰ ਕਹਿ ਦੇ ਵੀ ਅੱਜ ਰੋਟੀ ਪਕਾ ਲੂ, ਮੈਨੂੰ ਚੱਕਰ ਬਾਹਲੇ ਲੱਗੇ ਪਏ ਨੇ।
ਪੁੱਤ, ਚੱਕਰਾਂ ਦੇ ਕੀ, ਇਹ ਤਾਂ ਆਉਂਦੇ ਹੀ ਰਹਿੰਦੇ ਤੇ ਮੈਨੂੰ ਵੀ ਚੱਕਰ ਆਈ ਜਾਂਦੇ ਨੇ। ਤੇ ਤੂੰ ਬਣਾ ਲੈ ਪੁੱਤ, ਰੋਜ਼ ਹੀ ਬਣਾਉਂਦੀ ਆ ਤੂੰ।
ਮੰਮੀ, ਰੋਜ਼ ਬਣਾਉਣੀ ਹੈ ਤਾਂ ਤੁਸੀਂ ਵੀ ਮੰਨਦੇ ਹੋ, ਅੱਜ ਮੈਥੋਂ ਖੜਿਆ ਨਹੀਂ ਜਾਂਦਾ, ਮੈਂ ਮਸਾਂ ਕੱਪੜੇ ਕੁੱਪੜੇ ਧੋ ਕੇ ਆਈ ਹਾਂ, ਜਮੀ ਨਹੀਂ ਖੜਿਆ। ਮੈਂ ਕਿਹੜਾ ਤੇਰੀ ਕੁਛ ਲੱਗਦੀ ਨਹੀਂ, ਮੈਂ ਵੀ ਤਾਂ ਤੇਰੀ ਧੀ ਐ, ਤੇ ਜੇ ਇੱਕ ਦਿਨ ਕੰਮ ਕਰ ਲੂੰ ਫੇਰ ਕੀ ਹੋ ਜਾਊਗਾ?
ਕੋਈ ਨਹੀਂ ਪੁੱਤ, ਮੈਂ ਕਹਿਨੀ ਐ। ਪੁੱਤ, ਐਂ ਕਰ, ਤੂੰ ਆਟਾ ਉਟਾ ਗੁੰਨ ਲੈ ਉੱਠ ਕੇ ਪੁੱਤ। ਚੱਲ ਅੱਜ ਤੇਰੀ ਭਾਬੀ ਢਿੱਲੀ ਐ, ਕੋਈ ਨੀ।
ਗੁੰਨਿਆ।
ਇਹ ਵੀ ਕੁੜੀ ਐ।
ਮੰਮੀ, ਮੈਂ ਇਕੱਲਾ ਆਟਾ ਗੁੰਨੂੰਗੀ, ਰੋਟੀ ਨਹੀਂ ਮੈਥੋਂ ਬਣਦੀ। ਆਟਾ ਗੁੰਨਿਆ ਹੋਈ ਆ, ਤਾਂ ਥੱਕੀ ਪਈ ਸੀਗੀ।
ਚਲ ਕੋਈ ਨਾ ਮੰਮੀ, ਰੋਟੀ ਤਾਂ ਮੈਂ ਪਕਾ ਲੂੰ, ਆਟਾ ਹੀ ਗੁੰਨ ਦੇ ਕੱਲਾ। ਮੈਨੂੰ ਤਾਂ ਕਰਨਾ ਹੀ ਪਊਗਾ ਫਿਰ, ਮੈਨੂੰ ਤਾਂ ਸਰਦਾ ਨਹੀਂ।
ਤੇ ਰੋਟੀ ਤਾਂ ਮੈਂ ਬਣਾ ਲੂੰ, ਆਪਾਂ ਗੁੰਨ ਲੈਣੇ ਆਟਾ ਗੁੰਨਣ ਤੇ ਕੀ ਕੀ ਲੱਗਣਾ ਹੀ ਕਰਨਾ ਹੁੰਦਾ ਜੀ। ਉਹ ਵੀ ਬਸ ਬਣ ਗਿਆ, ਆਟਾ ਗੁੱਝ ਗਿਆ। ਹੁਣ ਕਹਿ ਦਾਂਗੀ ਵੀ ਭਾਬੀ ਰੋਟੀ ਬਣਾ ਲੈ, ਆਟੇ 'ਚ 2 ਮਿੰਟ ਲੱਗਦੇ, ਆਪਾਂ ਹੁਣ ਫੇਰ ਪੈ ਜਾਣੇ ਆ, ਆਪੇ ਬਣਾ ਲੂਗੀ। ਪੌਣਾ ਕਿੱਥੇ ਰੱਖਤਾ ਥਾਲੀ ਨਾਲ।
ਮੈਨੂੰ ਤਾਂ ਪਕਾਉਣੀ ਹੀ ਪਊਗੀ ਰੋਟੀ, ਹੁਣ ਤਾਂ ਸਰ ਗਿਆ। ਉਹ ਤਾਂ ਆਈ ਆ ਬਈ ਲਾਡਲੀ ਧੀ ਐ, ਮੈਂ ਨਹੀਂ ਰਹੀ, ਮੈਨੂੰ ਤਾਂ ਨਹੀਂ ਸਰਦਾ। ਉਹ ਇੱਕ ਗੱਲ ਹੈ, ਨੂੰਹਾਂ ਤੇ ਨੀ ਢਿੱਡ ਮੱਚਦਾ ਅਗਲੇ ਦਾ ਵੀ ਇਹ ਵੀ ਜਵਾਕੜੀ ਬਿਮਾਰ ਹੈ। ਬੂਨੀ ਮੈਂ ਮਰ ਜਾ, ਆਹ ਆਟਾ ਕੋਈ, ਇਹ ਤਾਂ ਐਂ ਲੱਗਦਾ ਜਿਵੇਂ ਪੂੜੇ ਪਕਾਉਣੇ ਹੁੰਦੇ ਨੇ। ਚੱਲ ਮੈਂ ਮੰਮੀ ਨੂੰ ਦਿਖਾ ਕੇ ਆਵਾਂ।
ਮੰਮੀ, ਰੋਟੀ ਤਾਂ ਬਣ ਕੇ ਵੀ ਹੈਗੀ, ਲੈ ਖਾ ਲਈ ਭਾਬੀ, ਭੁੱਖ ਲੱਗੀ ਪਈ ਹੈ।
ਆਟਾ ਬਾਹਲਾ ਸੋਹਣਾ ਸੀ ਮੰਮੀ, ਛੇਤੀ ਛੇਤੀ ਬਣ ਗਈ ਰੋਟੀ। ਨਾ ਆਹ ਕੋਈ ਆਟਾ ਹੈ? ਲੈ।
ਚੱਲ ਕੋਈ ਨੀ ਪੁੱਤ, ਪੂੜੇ ਪਕਾ ਲਾ, ਹੋਰ ਕੀ ਹੈ ਫਿਰ।
ਮੰਮੀ, ਬਨਾਨਾ ਸ਼ੇਕ ਬਣਾਤਾ ਦੀਦੀ ਨੇ ਤਾਂ, ਗਲਾਸਾਂ 'ਚ ਪਾ ਕੇ ਪੀਓ। ਆਹ ਦੇਖੋ ਕਿੱਡਾ ਸੋਹਣਾ।
ਚੱਲ ਪੁੱਤ, ਨਿਆਣੀ ਇਹਨੂੰ ਇੰਨਾ ਹਜੇ ਚੱਜ ਨਹੀਂ, ਤੂੰ ਸਿਖਾ ਦਿਆ ਕਰ ਇਹਨੂੰ ਮਾੜਾ ਮੋਟਾ।
ਮਾਂ, ਮੇਰੀ ਗੱਲ ਸੁਣੀ, ਨਿਆਣੀ ਕਿਹੜੇ ਪਾਸੋਂ ਆ ਇਹ? 30 ਸਾਲ ਦੀ ਹੋ ਗਈ, 35 ਦੀ, ਤੁਸੀਂ ਹਜੇ ਤੱਕ ਵਿਆਹੁਣ ਚ ਨਹੀਂ ਆਉਂਦੇ, ਹਜੇ ਨਿਆਣੀ ਹੈ।
ਪੁੱਤ ਵਿਆਹਾਂਗੇ ਹੁਣ, ਤੇਰੀ ਕਾਹਲ ਨਾਲ ਕਿੱਥੇ ਵਿਆਹ ਮੈਂ ਇਹਨੂੰ।
ਕਾਹਲ ਨਾਲ ਹਜੇ ਕਾਹਲ ਤਾਂ ਫੇਰ ਹੁੰਦੀ ਮੰਮੀ, ਜੇ ਮੈਂ 15 ਸਾਲ ਦੀ ਨੂੰ ਕਹਿ ਦਿੰਦੀ, 20 ਸਾਲ ਦੀ ਨੂੰ ਕਹਿ ਦਿੰਦੀ ਵੀ ਭਾਈ ਵਿਆਹ ਦੋ ਵਿਆਹ ਦੋ, 35 ਸਾਲ ਦੀ ਤਾਂ ਹੋ ਗਈ, ਐ ਤੋਂ ਬਾਅਦ ਕੌਣ ਲਊਗਾ ਇਹਨੂੰ?
ਲੈ ਲੂਗਾ ਬਥੇਰਾ ਜਿਹਨੂੰ ਲੋੜ ਹੋਈ ਪੁੱਤ।
ਐਂ ਕਰਿਆ ਮੰਮੀ, ਕਰਿਆ ਸੀ ਉਹ ਵੀ ਚੱਜ ਦਾ ਨਹੀਂ ਕਰਿਆ, ਉਹ ਵੀ ਮੈਨੂੰ ਹੀ ਕਰਨਾ ਪਊਗਾ। ਜੇ ਇੰਨਾ ਪਤਾ ਹੁੰਦਾ ਫਿਰ ਮੈਂ ਆਪ ਹੀ ਗੁੰਨ ਲੈਂਦੀ।
ਐਵੇਂ ਮੇਰੀ ਧੀ ਨੂੰ ਨਾ ਪੁੱਤ ਟੋਕਿਆ ਕਰ।
Mummy, mummy.
ਹੋਰ।
ਮੰਮੀ, ਟੋਕਣਾ ਪੈਂਦਾ ਹੈਗਾ, ਫਿਰ ਛਿੱਤਰ ਖਾਊ ਬਗਾਨੇ ਘਰੇ ਜਾ ਕੇ, ਫਿਰ ਕਹੀਂ ਵੀ ਮੈਨੂੰ
ਮੰਮੀ।
ਹੁਣ ਜਿਹੋ ਜਿਹਾ ਤਾਂ ਗੁੰਨਿਆ ਗਿਆ ਗੁੰਨ ਤਾਂ ਪੁੱਤ, ਪੂੜੇ ਬਣਾ ਲਾ, ਹੋਰ ਕੀ ਹੈ।
ਕਹੀ। ਕੋਈ ਨਾ ਮੰਮੀ, ਗਾਹਾਂ ਵੀ ਇਹੋ ਜਿਹੀ ਗੁੰਨਿਆ ਕਰੋ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ।
ਜਦੋਂ ਕੱਲ ਮੈਂ ਉਹ ਕੰਮ ਤੋਂ ਆਉਂਦੀ ਸੀ ਨਾ, ਉਦੋਂ ਚਾਚੀ ਖੜੀ ਸੀਗੀ ਗਲੀ 'ਚ।
ਹਾਂ। ਅੱਛਾ।
ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਇਹਨਾਂ ਨੇ ਉੱਥੇ ਖੜ ਕੇ ਆਪਣੀਆਂ ਗੱਲਾਂ ਕੀਤੀਆਂ ਹੁੰਦੀਆਂ ਨੇ। ਆਪਾਂ ਤਾਂ ਆ ਗਏ ਏਸੀ ਵਾਲੇ ਕਮਰੇ 'ਚ ਤੇ ਇਹਦੇ ਕੋਲੇ ਖੜੀ ਸੀ, ਮੈਨੂੰ ਤਾਂ ਲੱਗਦਾ ਇਹ ਉਹਦੀਆਂ ਗੱਲਾਂ 'ਚ ਆ ਗਈ।
ਪੁੱਤ ਚਾਚੀ ਦਾ ਕੁਛ ਨਹੀਂ ਜਾਣਾ, ਆਪਣੇ ਘਰ 'ਚ ਲੜਾਈ ਪੈ ਜੂਗੀ।
ਫਿਰ ਹੁਣ ਮੈਨੂੰ ਕੀ ਪਤਾ ਮੰਮੀ, ਮੈਂ ਤਾਂ ਕੁਛ ਨਹੀਂ ਕਹਿੰਦੀ। ਭਾਬੀ ਜੀ।
ਹਾਂਜੀ।
ਤੁਸੀਂ ਰੋਟੀ ਖਾ ਲਈ?
ਮੈਂ ਤਾਂ ਖਾਣੀ ਨਹੀਂ ਦੀਦੀ, ਮੇਰਾ ਬਾਹਲਾ ਸਿਰ ਪਾਟੀ ਜਾਂਦਾ, ਬਸ ਮੈਂ ਤਾਂ ਤੁਹਾਨੂੰ ਬਣਾ ਕੇ ਦੇਤੀ, ਉਹ ਵੀ ਮਜਬੂਰੀ ਸੀ। ਤੇ
ਲੈ ਮੈਂ ਤੁਹਾਡਾ ਸਿਰ ਘੁੱਟ ਦਣੀ ਹੈ ਜੀ।
ਚੱਲ ਘੁੱਟ ਦੋ, ਜੇ ਘੁੱਟ ਦੋਗੇ ਤਾਂ ਕੋਈ ਕੰਮ ਤਾਂ ਕਰ ਲੂੰਗੀ।
ਭਾਬੀ ਜੀ, ਇੱਕ ਗੱਲ ਪੁੱਛਾਂ ਮੈਂ ਤੁਹਾਨੂੰ?
ਹਾਂਜੀ।
ਜੇ ਮੈਂ ਨਾ ਹੁੰਦੀ ਤੁਹਾਡਾ ਸਿਰ ਕੌਣ ਘੁੱਟਦਾ?
ਜੇ ਤੂੰ ਨਾ ਹੁੰਦੀ ਮੇਰਾ ਸਿਰ ਦੁਖਦਾ ਹੀ ਕਾਹਨੂੰ।
ਕੀ ਕਹਿੰਦੇ ਹੋ ਜੀ?
ਕੁਛ ਨਹੀਂ, ਉਹ ਤਾਂ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਵੀ ਫਿਰ ਤੁਸੀਂ ਘੁੱਟ ਤਾਂ ਚੱਲ ਵਧੀਆ ਕਰਿਆ, ਫਿਰ ਮੈਨੂੰ ਗੋਲੀ ਲੈਣੀ ਪੈਂਦੀ।
ਐਂ ਕਰਦੀ ਆ, ਮੈਂ ਭਾਂਡੇ ਤਾਂ ਆਪੇ ਮਾਂਜ ਲੈਣੀ ਆ, ਹੈਂ, ਤੇ ਉਹਨੂੰ ਕਹਿ ਕੇ ਦੇਖ ਲੈਣੀ ਆ ਵੀ ਝਾੜੂ ਮਾਰ ਦੇ, ਕੀ ਪਤਾ ਮਾਰ ਹੀ ਦੇਵੇ। ਮੂਰਤੀ ਦੀਦੀ।
ਹਾਂਜੀ।
ਝਾੜੂ ਮਾਰ ਦੇ ਬਾਈ ਬਣ ਕੇ।
ਮਾਰ ਦੇਣੀ ਹੈ ਜੀ।
ਲੈ ਕੁੜੇ, ਬੜੀ ਹੈਰਾਨੀ ਦੀ ਗੱਲ ਆ, ਇਹ ਤਾਂ ਮਿੰਟ ਚ ਮੰਨ ਗਈ। ਚੱਲ ਵਧੀਆ, ਮੇਰੇ ਕਰਮ ਹੀ ਚੰਗੇ ਐ, ਕੀ ਐ, ਸਿਆਣੀ ਹੋ ਜੂ। ਆ ਕੀ ਕਰਦੀ ਐ? ਥੱਲੇ ਮਾਰਨ ਨੂੰ ਕਿਹਾ। ਨਹੀਂ ਮੈਂ ਮਰ ਜਾ। ਮੰਮੀ।
ਹਾਂ ਪੁੱਤ।
ਉਰੇ ਆਇਓ ਮਾੜਾ ਜਿਹਾ।
ਹਾਂ ਪੁੱਤ।
ਮੰਮੀ।
ਹਾਂ ਪੁੱਤ।
ਆ ਮਾੜਾ ਜਿਹਾ ਆ ਕੇ ਦੇਖੋ ਕਿੱਡੇ ਸੋਹਣੇ ਕੰਮ ਹੁੰਦੇ ਆ।
ਕੁੜੇ ਪੁੱਤ, ਆਹ ਕੀ ਕਰੀ ਜਾਂਦੀ ਐ ਤੂੰ? ਥੱਲੇ ਹੱਥ ਤੈਨੂੰ ਥੱਲੇ ਮਾਰ ਝਾੜੂ। ਓਹੋ, ਮੇਰੇ ਨਹੀਂ, ਥੱਲੇ।
ਆ ਚੱਕ ਮੰਮੀ, ਥੱਲੇ ਮਾਰਿਆ ਝਾੜੂ। ਭਾਬੀ ਕਹਿੰਦੀ ਝਾੜੂ ਮਾਰ, ਉਹਦੇ ਮਾਰਤਾ ਝਾੜੂ। ਤੁਸੀਂ ਕਹਤਾ ਝਾੜੂ ਮਾਰ, ਤੇਰੇ ਮਾਰਤਾ। ਹੁਣ ਥੱਲੇ ਕਹਤਾ, ਥੱਲੇ ਮਾਰਤਾ। ਮੈਂ ਗਲਤ ਨਹੀਂ ਹੈ? ਜਿਵੇਂ ਤੁਸੀਂ ਕਹੀ ਜਾਂਦੇ ਹੋ, ਮੈਂ ਤਾਂ ਕਰੀ ਜਾਂਦੀ ਹੈਗੀ।
ਆ ਲੈ ਮੰਮੀ, ਲੈ ਲੈ ਸਵਾਦ।
ਜਾਨੀ ਆ ਮੈਂ ਤਾਂ।
ਕਿੰਨੇ ਸਾਲ ਹੋ ਗਏ।
ਆਏਂ ਨੀ ਪੁੱਤ ਕਰਦੇ ਹੁੰਦੇ।
ਨਾ ਮੈਂ ਤੁਹਾਨੂੰ ਕਿੱਦਾਂ ਦੀ ਕਹਿੰਦੀ ਸੀ ਭਾਈ ਕੰਮ ਲਾ ਲਓ, ਕੰਮ ਲਾ ਲਓ, ਇਹੋ ਜਿਹੇ ਝਾੜੂ ਲਾਊ ਜਾ ਕੇ ਉੱਥੇ?
ਗਾਲਾਂ ਦਵਾਊ ਪੁੱਤ ਮੈਨੂੰ ਫੇਰ ਇਹ।
ਹੁਣ ਪਤਾ ਲੱਗਿਆ ਤੁਹਾਨੂੰ?
ਹਾਂ।
ਤੁਸੀਂ ਦੇਖਦੇ ਸਹੀ ਉਹ ਕਿੰਨੀਆਂ ਗਾਲਾਂ ਕੱਢਿਆ ਕਰਨਗੇ ਪੁੱਤ ਵਾਲੇ।
ਨਾਲੇ ਮੈਨੂੰ ਗਾਲਾਂ ਆਖਿਆ ਕਰਨਗੇ, ਇਹਨੇ ਚੱਜ ਨਹੀਂ ਦਿੱਤਾ ਕੋਈ।
ਕਹਿਣਗੇ, ਮਾਵਾਂ ਨੂੰ ਕਹਿੰਦਾ ਅਗਲਾ, ਜਦੋਂ ਧੀਆਂ ਨੂੰ ਕੋਈ ਚੱਜ ਨਹੀਂ ਤੇ ਫੇਰ ਹੁਣ ਮੈਂ ਤੁਹਾਨੂੰ
ਉਹੀ ਤਾਂ ਗੱਲ ਆ ਪੁੱਤ। ਹੁਣ ਮੈਨੂੰ ਗਾਲਾਂ ਦਵਾਊਗੀ ਇਹ, ਹੋਰ ਕੀ ਕਰੂਗੀ?
ਤੁਸੀਂ ਤਾਂ ਮੈਨੂੰ ਕਹਿ ਦਿੰਦੇ ਹੋ, ਕਹਿੰਦੇ ਮੇਰੀ ਧੀ ਤੇ ਲੱਗਿਆ ਨਾ ਕਰ। ਫਿਰ ਮੈਂ ਹੀ ਕਹਿੰਦੀ ਹਾਂ ਵੀ ਭਾਈ ਕੰਮ
ਪੁੱਤ ਹੋਰ ਕੀ ਕਰਾਂ? ਅਗਲਾ ਕਹਿੰਦਾ ਵੀ ਲੈ ਧੀ ਨੂੰ ਵੱਡੀ ਬੁੱਢੀ ਨੂੰ ਗਾਲਾਂ ਕੱਢਦੀ ਹੈਗੀ।
ਗਾਲਾਂ ਕੱਢਦੀ ਹੈ ਮੰਮੀ, ਉਹ ਤਾਂ ਛੋਟੇ ਛੋਟੇ ਬੱਚਿਆਂ ਨੂੰ ਸੁਭਾਅ ਪਾਉਣਾ ਪੈਂਦਾ ਹੁੰਦਾ ਹੈ। ਦੇ ਝਾੜੂ ਮਾਰਨ ਦਾ ਚੱਜ ਨਹੀਂ, ਗਾਹਾਂ ਫਿਰ ਛਿੱਤਰ ਹੀ ਖਾਊ, ਲੱਲਰ ਲਾਊਗੀ ਕੰਮ ਕਰਕੇ ਉੱਥੇ।
ਚੱਲ ਕੋਈ ਨੀ ਪੁੱਤ, ਮੈਂ ਨਿਆਣੀ ਆ ਹਜੇ, ਸਮਝਾ ਦੂੰਗੀ। ਕੋਈ ਨੀ।
ਹਾਂ ਬਸ ਨਿਆਣੀ ਆ।
ਮੰਮੀ, ਆ ਜਾ ਭਾਬੀ ਤੇਰਾ ਬਲੱਡ ਵਧਾ ਦੂ, ਤੈਨੂੰ ਭੜਕਾਉਂਦੀ ਆ। ਨਾਲੇ ਤਾਂ ਮੈਂ ਆਟਾ ਗੁੰਨਤਾ ਸੀ, ਹੁਣ ਤਾਂ ਮੈਂ ਕੰਮ ਕਰਨ ਲੱਗੀ, ਨਾਲੇ ਮੈਂ ਝਾੜੂ ਮਾਰਤਾ। ਭਾਬੀ ਤਾਂ ਹਜੇ ਵੀ ਪਸੰਦ ਨਹੀਂ ਕਰਦੀ। ਆ ਜਾ, ਆਪਾਂ ਤਾਂ ਏਸੀ ਵਾਲੇ ਕਮਰੇ 'ਚ ਬੈਠਾਂਗੇ।
ਏਸੀ ਵਾਲੇ 'ਚ ਵਗ ਜਾ, ਉੱਥੇ ਜਾ ਕੇ ਛਿੱਤਰ ਖਾਇਆ ਕਰੀਂ।
ਆ ਜਾ ਚੱਲੀਏ।
ਜੇ ਕਹਿਣੀ ਹੈ ਤਾਂ ਫਿਰ ਗੁੱਸਾ ਕਰਦੇ ਆ।
ਪੁੱਤ ਲਾਈਂ, ਮੇਰੇ ਹੱਥ ਲਾਈਂ ਮਾੜਾ ਜਿਹਾ।
ਆ ਲਾਤਾ ਹੱਥ ਲਾਉਣ। ਉਹ ਮੰਮੀ ਕਹਿੰਦੀ ਮੇਰੇ ਹੱਥ ਲਾਈਂ, ਮੈਂ ਹੱਥ ਲਾਤਾ। ਆ ਦੇਖੋ, ਮੰਮੀ ਨੇ ਬੁਲਾਇਆ ਸੀ ਮੈਨੂੰ।
ਬੂ ਮੈਂ ਮਰ ਜਾਣੀ, ਇਹ ਤਾਂ ਡਿੱਗੀ ਪਈ ਐ, ਤੂੰ ਹੱਥ ਲਾ ਕੇ ਮੁੜ ਗਈ, ਤੈਨੂੰ ਸ਼ਰਮ ਨਹੀਂ ਆਉਂਦੀ?
ਮੈਨੂੰ ਹੱਥ ਲਾਉਣ ਨੂੰ ਕਿਹਾ ਸੀ, ਮੈਂ
ਕਿਹਾ ਸੀ ਹੱਥ ਲਾਉਣ ਨੂੰ, ਤਾਂ ਡਿੱਗੀ ਪਈ ਐ, ਮੁੜ ਗਈ ਹੱਥ ਲਾ ਕੇ। ਹਜੇ ਮੰਮੀ ਇਹਦੀਆਂ ਮਿਹਨਤਾਂ ਕਰਾਉਂਦੀ ਐ। ਆ ਜਾ ਮੰਮੀ, ਲਵਾ ਲੈ ਹੱਥ। 20 ਵਾਰੀ ਕਿਹਾ ਵੀ ਉਹਨੂੰ ਲਾਡ ਲਾਡ ਚ ਵੀ ਵਿਗਾੜ ਕੇ ਰੱਖਤਾ, ਪੱਟੀ ਮੇਸ ਕਰਤੀ ਉਹਦੀ। ਇੰਨਾ ਮੋਹ ਵੀ ਕੀ ਆਖਦੀ ਪੁੱਤ ਨਾਲ। ਚੱਕਦਾ ਨੀ ਫਿਰ ਤੈਨੂੰ।
ਕਿਹੜਾ ਚੱਕਿਆ ਪੁੱਤ? ਮੈਂ ਆਖਿਆ ਮੇਰੇ ਹੱਥ ਲਾਈਂ, ਹੱਥ ਲਾ ਕੇ ਮੁੜ ਗਈ।
ਮੁੜ ਗਈ, ਫਿਰ ਕਰਾ ਲਾ ਮਿਹਨਤ ਹੋਰ, ਪੈ ਜਾ ਹੁਣ ਇੱਥੇ। ਉਰੇ ਪੈ ਜਾ, ਮੈਂ ਪਾਣੀ ਪੂਣੀ ਲਿਆਉਣੀ ਆ। ਮੰਮੀ, ਬੇਗਾਨੇ ਘਰੇ ਕੀ ਕਰੂਗੀ ਫਿਰ?
ਕੀ ਕਰਨਾ ਫਿਰ ਪੁੱਤ ਮੈਂ?
ਮੈਂ ਤਾਂ ਤੈਨੂੰ ਐਂ ਕਹਿਣੀ ਐ, ਜੇ ਆਪਣੇ ਕੋਲੇ ਰਹੀ ਨਾ, ਲਾਡਲੀ ਰੱਖ ਕੇ ਇਦੂੰ ਜ਼ਿਆਦੇ ਪੱਟੀ ਜਾਊਗੀ ਉਹ। ਉਹ ਤਾਂ ਚੌੜ ਸਮਝਦੀ ਐ ਹਰ ਇੱਕ ਗੱਲ ਨੂੰ ਵੀ ਮੇਰੀ ਮਾਂ ਕਿਹੜਾ ਕੁਛ ਕਹਿੰਦੀ ਐ, ਸੀਰੀਅਸ ਲੈਂਦੀ ਨਹੀਂ ਕਿਸੇ ਕੰਮ ਨੂੰ।
ਹੋਰ।
ਵਿਆਹ ਦੇ ਨੂੰ।
ਚਮੜਾ ਲਈ ਪੁੱਤ ਮੈਂ।
ਚਮਲਾ ਲਈ ਲਾਡਲਾ ਤਾਂ ਧੀ ਪੁੱਤ ਸਾਰੇ ਹੀ ਹੁੰਦੇ ਆ, ਪਰ ਮੰਮੀ ਇੰਨਾ ਨਹੀਂ ਵਿਗਾੜਦੇ ਹੁੰਦੇ। ਪਾਣੀ ਲਿਆਇਓ ਜਲਦੀ, ਗਰਮੀ ਵਾਲੀ ਐ।
ਹਾਂਜੀ, ਲੈ ਕੇ ਆਈ।
ਮੰਮੀ ਐਂ ਕਹਿੰਦੀ, ਸੱਟ ਜ਼ਿਆਦਾ ਤਾਂ ਨਹੀਂ ਵੱਜੀ?
ਨਾ ਪੁੱਤ, ਜ਼ਿਆਦਾ ਨਹੀਂ ਵੱਜੀ ਬਸ।
ਮੈਂ ਕਿਹਾ ਨਹੀਂ ਡਾਕਟਰ ਨੂੰ ਬੁਲਾ ਲੈਂਦੇ।
ਨਾ ਪੁੱਤ, ਚੱਕਰ ਜਿਹਾ ਆ ਗਿਆ ਸੀ ਬਸ।
ਅੱਛਾ। ਨਹੀਂ ਮੈਂ ਮਰ ਜਾਣੀ, ਆ ਪੀ ਗਈ ਆਪ ਪਾਣੀ ਸਾਰਾ, ਮੰਮੀ ਨੂੰ ਦੇਣ ਨੂੰ ਕਿਹਾ ਸੀ। ਲੈ ਕਰ ਲੈ ਕੇ ਹੁਣ ਭਾਂਡਾ।
ਕਿਉਂ, ਮੈਂ ਤਾਂ ਪਾਣੀ ਪੀਣਾ ਹੀ ਹੈ, ਮੈਨੂੰ ਗਰਮੀ ਲੱਗੀ
ਨਹੀਂ, ਚੱਕਰ ਤੈਨੂੰ ਆਇਆ ਕਿ ਮੰਮੀ ਨੂੰ?
ਮੰਮੀ ਤਾਂ ਊਈਂ ਹੱਥ ਲਾਉਂਦੀ ਹੈ।
ਲਵਾਉਂਦੀ ਆ ਮੰਮੀ ਹੱਥ, ਆ ਪੀ ਗਈ ਗੱਟ ਗੱਟ ਕਰਕੇ। ਦੇਖ ਲੈ, ਐਂ ਆਪਦੀ ਸੱਸ ਨਾਲ ਵੀ ਐਂ ਕਰਿਆ ਕਰੂ।
ਇਹ ਕਮਲੀ ਆ ਪੁੱਤ, ਇਹਨੂੰ ਹੈ ਹੀ ਨਹੀਂ ਪਤਾ।
ਮੰਮੀ ਕਮਲੀ ਕਹਿ ਕੇ ਸਾਰ ਦਿੰਦੇ ਹੋ ਤੁਸੀਂ, ਕਮਲੀ ਕਹਿ ਕੇ ਸਾਰ ਦਿੰਦੇ ਹੋ। ਬਗਾਨੇ ਘਰੇ ਕੀ ਕਰੂਗੀ? ਉਹ ਸੱਸ ਹੋਊਗੀ ਇਹਦੀ, ਉਹਨੇ ਨਹੀਂ ਕਮਲੀ ਕਹਿਣਾ।
ਹਾਂ।
ਤੁਸੀਂ ਤਾਂ ਕਮਲੀ ਕਹਿ ਕੇ ਸਾਰ ਦਿੰਦੇ ਹੋ।
ਹੋਰ ਪੁੱਤ, ਆਪਾਂ ਤਾਂ ਐਂ ਕਹਿ ਦਿੰਦੇ ਆ ਵੀ ਨਿਆਣੀ ਆ, ਨਿਆਣੀ ਹੁਣ ਸੁੱਖ ਨਾਲ ਮੁਟਿਆਰ ਹੈਗੀ।
ਨਿਆਣੀ ਅੱਧੀ ਕੁੜੀ ਤਾਂ ਹੋ ਗਈ, ਹਜੇ ਤੱਕ ਨਿਆਣੀ ਹੈ। ਉਹੀ ਗੱਲ, ਧੀਆਂ ਨੂੰ ਅਗਲਾ ਨਹੀਂ ਕਰਦਾ।
ਮੈਂ ਥੱਕ ਗਿਆ ਬਹੁਤ ਅੱਜ।
ਮੈਨੂੰ ਤਾਂ ਚਾਹ ਬਣਾਉਣੀ ਨਹੀਂ ਆਉਂਦੀ ਸੀ, ਮੈਂ ਤਾਂ ਕਦੇ ਬਣਾਈ ਹੋਈ ਨਹੀਂ।
ਤੇ ਹੁਣ ਚਾਹ ਤਾਂ ਬਣਾ ਲਿਆ।
ਤੁਸੀਂ ਬਣਾ ਲਿਓ ਜੀ, ਨਾਲੇ ਇੱਕ ਕੱਪ ਮੇਰਾ ਬਣਾ ਲਿਓ।
ਚੱਲ ਬਣਾ ਲੈਣਾ। ਚੱਲ ਐਵੇਂ ਕਰ, ਚਾਹ ਤਾਂ ਨਹੀਂ ਬਣੀ, ਰੋਟੀ ਬਣਾ ਲੈ, ਭੁੱਖ ਲੱਗੀ ਪਈ ਆ।
ਜੀ ਰੋਟੀ ਨਹੀਂ ਮੈਨੂੰ ਬਣਾਉਣੀ ਆਉਂਦੀ, ਹੋਟਲ ਤੋਂ ਲਿਆਓ।
ਨਹੀਂ, ਹੋਟਲ ਤੋਂ ਥੋੜੀ ਲਿਆਉਣੀ ਹੁਣ ਰੋਟੀ, ਰੋਟੀ ਤਾਂ ਬਣਾਉਣੀ ਪਊਗੀ।
ਜੀ ਮੈਨੂੰ ਤਾਂ ਮੇਰੀ ਬੇਬੇ ਨੇ ਕਿਹਾ ਸੀਗਾ ਵੀ ਤੈਨੂੰ ਇੰਨਾ ਦਾਜ ਦਿੱਤਾ, ਇੰਨਾ ਪੈਸਾ ਦਿੱਤਾ ਵੀ ਤੈਨੂੰ ਉੱਥੇ ਸਹੁਰੇ ਜਾ ਕੇ ਕੰਮ ਨਹੀਂ ਕਰਨਾ ਪੈਣਾ। ਤੇ ਮੈਂ ਤਾਂ ਇੱਕ ਵਾਰੀ ਆਟਾ ਗੁੰਨਿਆ ਸੀਗਾ, ਮੇਰੀ ਭਾਬੀ ਦਾ ਨਾ ਸਿਰ ਦੁਖਦਾ ਸੀ ਤੇ ਉਹ ਮੈਂ ਪਤਲਾ ਪਤਲਾ ਬਣਾਤਾ। ਮੇਰੀ ਭਾਬੀ ਕਹਿੰਦੀ ਹੈ ਵੀ
ਇੰਨੀ ਕਿੰਨੀ ਕਮਾਈ ਆ ਕਿ ਰੋਟੀ ਬਾਹਰੋਂ ਖਾਈ ਲਿਆ ਕੇ
ਜੀ ਮੈਂ ਮੇਰੀ ਬੇਬੇ ਤੋਂ ਹੋਰ ਪੈਸੇ ਮੰਗ ਲੂੰਗੀ ਜੀ।
ਇੰਨਾ ਕਿੰਨੇ ਕੁ ਦਊ ਤੇਰੀ ਬੇਬੇ ਪੈਸੇ?
ਜੀ ਮੇਰੀ ਭਾਬੀ ਨੂੰ ਸਾਰਾ ਕੁਝ ਆਉਂਦਾ, ਜੇ ਤੁਸੀਂ ਆਖੋ ਤਾਂ ਮੇਰੀ ਭਾਬੀ ਨੂੰ ਲਿਆਈਏ।
ਉਹ ਕਿਹੜਾ ਤੁਹਾਡੀ ਨੌਕਰਾਣੀ ਲੱਗੀ ਆ ਕਿ ਇੱਥੇ ਰਹੂ ਤੇਰੇ ਨਾਲ?
ਜੀ ਮੈਨੂੰ ਕੰਮ ਸਿਖਾ ਦੂਗੀ, ਮੇਰੀ ਭਾਬੀ ਐ।
ਪਹਿਲਾਂ ਸਿੱਖੀ ਨਹੀਂ ਇੰਨਾ ਚਿਰ ਦੀ ਆਪਦੇ ਭਾਬੀ ਤੋਂ ਕੰਮ, ਹੁਣ ਸਿੱਖੇਂਗੀ ਇੱਥੇ?
ਜੀ ਕੀ ਪਤਾ ਹੁਣ ਮੈਂ ਸਿੱਖ ਹੀ ਲਵਾਂ।
ਟੀ-ਸ਼ਰਟ ਲਿਆ ਦੇ ਚੱਕ ਕੇ, ਪਾਉਣੀ ਹੈ ਮੈਂ।
ਆ ਲਓ ਜੀ।
ਆਹੀ ਕਰਤਾ ਇਹ ਤੇ।
ਇਹ ਭਾਬੀ ਪੇਂਟ ਕਰਦੀ ਹੁੰਦੀ ਸੀ, ਮੈਂ ਵੀ ਸਿੱਖਦੀ ਸੀਗੀ। ਸੋਹਣੀ ਬਣ ਗਈ ਨਾ?
ਉਹਦਾ ਖਰਾਬ ਕੱਪੜੇ ਕਰਦੀ, ਉਹਦਾ ਨਵੀਂ ਟੀ-ਸ਼ਰਟ ਸੀ ਮੇਰੀ।
ਆ ਚੱਕੋ, ਮੈਂ ਤਾਂ ਲੈਂਦੀ ਨਹੀਂ।
ਇਹ ਮੱਥਾ ਹੀ ਮਾਰੀ ਜਬਲੀ। ਮੈਂ ਵੀ ਇਕੱਲਾ ਪੈਸਾ ਹੀ ਦੇਖ ਲਿਆ, ਔਖਾ ਮੈਨੂੰ ਹੋ ਗਿਆ, ਕੰਮ ਉਹਨਾਂ ਨੇ ਨਹੀਂ ਲਈ।
ਕੀ ਹੋ ਗਿਆ ਪੁੱਤ?
ਮੈਨੂੰ ਨਾ ਉੱਥੇ ਜਾਣ ਜੂਣ ਨੂੰ ਕਹੀਂ।
ਤੇ ਹੋਰ ਕਿੱਥੇ ਜਾਣਾ ਹੈ?
ਮੈਂ ਨਹੀਂ ਜਾਂਦੀ ਉੱਥੇ ਸੜੇ ਜੇ ਘਰੇ, ਮੈਨੂੰ ਤਾਂ ਸਾਰਾ ਦਿਨ ਕੰਮ ਕਰਾਉਂਦੇ।
ਅਸੀਂ ਤਾਂ ਪੁੱਤ ਇੰਨੇ ਪੈਸੇ ਲਾਤੇ, ਤੂੰ ਸੜਿਆ ਜਾ ਘਰ ਦੱਸਦੀ ਏ।
ਫਿਰ ਮੇਰੇ ਤੋਂ ਕੰਮ ਕਰਾਉਂਦੇ ਨੇ।
ਕੰਮ ਤਾਂ ਕਰਨਾ ਪਊਗਾ ਪੁੱਤ।
ਫਿਰ ਮੈਨੂੰ ਆਉਂਦਾ ਨਹੀਂ ਕਿ ਮੈਂ ਆਖਿਆ ਭਾਬੀ ਘਰੇ ਉਹ ਨਹੀਂ ਕਰਦੀ ਹੁੰਦੀ ਸੀਗੀ
ਤੇਰੀ ਭਾਬੀ ਨਹੀਂ ਕਰਦੀ ਇੰਨਾ ਕੰਮ?
ਭਾਬੀ ਕੰਮ ਕਰਦੀ ਐ, ਭਾਬੀ ਉਹ ਨਹੀਂ ਕਰਦੀ ਸੀਗੀ, ਐ ਪੇਂਟ ਜਿਹਾ ਕਰਦੀ ਹੁੰਦੀ ਸੀ ਚਾਦਰਾਂ ਸਰਾਣੇ।
ਹਾਂ।
ਮੈਂ ਸ਼ਰਟ ਪੇਂਟ ਕਰਤੀ ਤੇ ਫਿਰ ਉਹਨੇ ਮੈਨੂੰ ਕੁੱਟਿਆ। ਹੁਣ ਨਹੀਂ ਮੈਂ ਜਾਂਦੀ, ਮੇਰੇ ਬਾਹਲੇ ਛਿੱਤਰ ਪੈਂਦੇ ਨੇ।
ਪੁੱਤ ਦੇਖ, ਕੰਮ ਤਾਂ ਜਾਏਗੀ, ਕੰਮ ਤਾਂ ਕਰਨਾ ਲੱਗੂਗਾ। ਹੁਣ ਤੇਰੀ ਭਾਬੀ ਵੀ ਇੰਨਾ ਕੰਮ ਕਰਦੀ ਹੈਗੀ।
ਭਾਬੀ ਨੂੰ ਭੇਜ ਦੇ ਮੇਰੇ ਨਾਲ, ਇਹ ਕੰਮ ਕਰ ਲਿਆ ਕਰੂਗੀ।
ਲੈ ਫਿਰ ਮੇਰੇ ਕੌਣ ਕਰੂਗਾ?
ਭਾਬੀ ਨੂੰ ਲੈ ਜਾ ਦੀਦੀ, ਤੂੰ ਨਾ ਸਿੱਖੀ, ਭਾਬੀ ਨੂੰ ਲੈ ਜਾ। ਜਦੋਂ ਮੰਮੀ ਮੈਂ ਤੁਹਾਨੂੰ ਪਹਿਲਾਂ ਇਹ ਗੱਲਾਂ ਕਹਿੰਦੀ ਹੁੰਦੀ ਸੀ ਵੀ ਤੁਸੀਂ ਦੀਦੀ ਨੂੰ ਕੰਮ ਲਾਓ, ਕੰਮ ਲਾਓ, ਵੀ ਇਹਨਾਂ ਦਾ ਕਿਹੜਾ ਕੋਈ ਬਚਪਨ ਹੈ ਵੀ ਭਈ ਤਾਂ ਨਹੀਂ ਆਪਾਂ ਸਿਖਾਉਂਦੇ, ਉਮਰ ਛੋਟੀ ਹੈ।
ਹਾਂ,
ਤੁਸੀਂ ਮੇਰੇ ਗਲ ਪੈਂਦੇ ਸੀ, ਕਹਿੰਦੇ ਵੀ ਤੂੰ ਮੇਰੀ ਧੀ ਨੂੰ ਜਰਦੀ ਨਹੀਂ। ਹੁਣ ਬਿਠਾ ਲਾ ਮੰਮੀ ਘਰੇ ਲਾ ਕੇ 20 ਲੱਖ ਰੁਪਏ, ਹੁਣ ਘਰੇ ਬਿਠਾ ਲਾ।
ਮੈਨੂੰ ਐਸੀ ਪੁੱਤ, ਮੈਂ ਕਹਿੰਦੀ ਪੁੱਤ ਵੀ ਚੱਲ ਨਿਆਣੀ ਐ, ਆਪੇ ਸਿੱਖ ਜੂਗੀ, ਆਪੇ ਸਿੱਖ ਜੂ। ਮੈਨੂੰ ਕੀ ਪਤਾ ਇਹ ਜਮੇ ਨਹੀਂ।
ਮੰਮੀ ਨਿੱਕੇ ਨਿੱਕੇ ਬੱਚਿਆਂ ਨੂੰ ਮਾਵਾਂ ਕੰਮ ਲਾਉਂਦੀਆਂ ਨੇ, ਜੇ ਬੱਚੇ ਕੰਮ ਨਾ ਕਰਨ ਗੁੱਤਨੀ ਨੂੰ ਬਟਾ ਤਾਂ ਮਾਂ ਦੀ ਨੂੰ ਦਿੰਦਾ ਅਗਲਾ। ਅਗਲਾ ਕਹਿੰਦਾ ਮਾਂ ਨੇ ਨਹੀਂ ਸਿਖਾਇਆ।
ਚੱਲ ਕੋਈ ਨੀ ਪੁੱਤ, ਫਿਰ ਹੁਣ ਜਾਣਾ ਤਾਂ ਪਊਗਾ ਹੀ।
ਜੇ ਹੁਣ ਮੰਮੀ ਕੋਈ ਇਹਦੀਆਂ ਗਲਤੀਆਂ ਹੋਣਗੀਆਂ, ਵੀਰੇ ਨੇ ਤਾਂ ਹੀ ਮਾਰਿਆ ਹੋਊਗਾ, ਵੀ ਬਿਨਾਂ ਗੱਲ ਤੋਂ ਤਾਂ ਨਹੀਂ ਮਾਰਿਆ ਹੋਊ, ਕੋਈ ਤਾਂ ਗਲਤੀ ਹੋਊਗੀ ਇਹਦੀ।
ਹਾਂ, ਹੋਊਗੀ। ਹਾਂ,
ਮੈਂ ਐਂ ਵੀ ਕਹਤਾ ਸੀ ਵੀ ਮੇਰੀ ਭਾਬੀ ਨੂੰ ਲਿਆਉਣੀ ਹੈ, ਮੇਰੀ ਭਾਬੀ ਨੂੰ ਸਾਰਾ ਕੰਮ ਆਉਂਦਾ। ਕਹਿੰਦਾ ਤੇਰੀ ਭਾਬੀ ਨੌਕਰਾਣੀ ਹੈ ਕਹਿੰਦਾ ਤੁਹਾਡੀ। ਮੈਂ ਕਿਹਾ ਮੇਰੀ ਬੇਬੇ ਤੋਂ ਪੈਸੇ ਲਿਆਉਣੀ ਹੈ, ਮੈਨੂੰ ਤਾਂ ਪੈਸੇ ਦੇ ਦੇ, ਪੈਸੇ ਲੈ ਕੇ ਜਾਓ, ਕੰਮ ਵਾਲੀ ਰੱਖੂ।
ਨਾ ਕਿੰਨਾ ਕੁ ਚਿਰ ਮੰਮੀ ਆਪਾਂ ਪੈਸੇ ਦੇਵਾਂਗੇ?
ਮੈਂ ਪੁੱਤ ਕਿੰਨਾ ਕੁ ਚਿਰ ਪੈਸੇ, ਨਾਲੇ ਮੈਂ ਆਪਦੀ ਨੂੰਹ ਨੂੰ ਕਿੰਨਾ ਕੁ ਚਿਰ ਕਹੂੰਗੀ ਵੀ ਮੈਨੂੰ ਪੈਸੇ ਦੇ ਦੇ, ਹੈਂ?
20 ਲੱਖ ਲਾ ਕੇ ਪਹਿਲਾਂ ਤੁਸੀਂ ਤੁਹਾਨੂੰ ਆਏ ਸੀ ਵੀ ਪੈਸਿਆਂ ਨਾਲ ਧੀਆਂ ਬਸ ਜਾਂਦੀਆਂ, ਪੈਸਿਆਂ ਨਾਲ ਨਹੀਂ ਧੀਆਂ ਬਸਦੀਆਂ ਮੰਮੀ। ਮੈਂ ਸਾਰਾ ਦਿਨ ਗੋਲਾ ਧੰਦਾ ਕਰਦੀ ਸੀ, ਮਿੱਟੀ 'ਚ ਮਿੱਟੀ ਹੋਈ ਰਹਿੰਦੀ ਆ ਸਾਰਾ ਦਿਨ, ਤੇ ਉਦੋਂ ਤਾਂ ਕਦੇ ਤਰਸ ਨਹੀਂ ਕਰਿਆ ਵੀ ਇਹ ਵੀ ਸਾਰਾ ਦਿਨ ਕਰਦੀ ਐ, ਸਗੋਂ ਦੀ ਐਂ ਸੀ ਵੀ ਆਪੇ ਕਰੇ, ਤੇ ਫਿਰ ਹੁਣ ਭੁਗਤੋ ਨਤੀਜੇ ਵਿਹਲੇ ਰਹਿਣ ਦੇ।
ਤੂੰ ਦੇਖ ਪੁੱਤ, ਤੇਰੀ ਭਾਬੀ ਵੀ ਇੰਨਾ ਕੰਮ ਕਰਦੀ ਐ, ਤੈਨੂੰ ਵੀ ਆਪੇ ਆਪਦੇ ਸਹੁਰੇ ਦਾ ਕਰਨਾ ਹੀ ਪਊਗਾ।
ਮੈਨੂੰ ਤਾਂ ਮੰਮੀ ਤੁਸੀਂ ਬਿਮਾਰ ਵੇਲੇ ਵੀ ਨਹੀਂ ਟਿਕਣ ਦਿੰਦੇ ਸੀ।
ਬੇਬੇ ਫਿਰ ਮੈਂ ਕਰਿਆ ਤਾਂ ਸੀਗਾ ਆਟਾ।
ਮੰਮੀ ਮੇਰਾ ਨਾ ਦੀਦੀ ਨਾਲ ਕੋਈ ਸਰੀਕਾ ਨਹੀਂ ਸੀ, ਮੈਨੂੰ ਐ ਸੀ ਵੀ ਬਗਾਨੇ ਘਰੇ ਕੰਮ ਸਾਰੀਆਂ ਧੀਆਂ ਨੂੰ ਕਰਨਾ ਪੈਂਦਾ, ਚਾਹੇ ਉਹ ਜੌਬ ਕਰਦੀਆਂ ਹੋਣ, ਰੋਟੀ ਟੁੱਕ ਤਾਂ ਕਰਨੀ ਪੈਂਦਾ।
ਹਾਂ ਪੁੱਤ, ਕਰਨਾ ਪੈਂਦਾ। ਹੂੰ।
ਤੁਸੀਂ ਉਦੋਂ ਗੁੱਸਾ ਕਰਦੇ ਸੀ ਵੀ ਮੇਰੀ ਧੀ ਨੂੰ ਜਰਦੀ।
ਪੁੱਤ ਮੈਂ ਕਹਿੰਦੀ ਚੱਲ ਨਿਆਣੀ ਆਪੇ ਸਿੱਖ ਜੂਗੀ।
ਆਏ ਨਹੀਂ ਹੁੰਦਾ ਮੰਮੀ, ਕੰਮ ਤਾਂ ਸਿੱਖਣੇ ਪੈਂਦੇ ਹੁੰਦੇ ਆ। ਤੇ ਫਿਰ ਹੁਣ ਇਹ ਆ ਗਈ ਉੱਥੇ ਵੀਰੇ ਨਾਲ ਲੜ ਕੇ, ਉਹਦੇ ਤਾਂ ਵਿਚਾਰੇ ਦੇ ਕੋਈ ਅੱਗੇ ਪਿੱਛੇ ਹੈ ਨਹੀਂ ਵੀ ਕੋਈ ਹੋਰ ਘਰ ਸਾਂਭ ਲੂਗਾ। ਇਹ ਹੁਣ ਉਰੇ ਆ ਗਈ, ਉਹ ਤਾਂ ਰੋਟੀ ਕਨੂੰ ਝਾਕੂ।
ਰੋਟੀ ਤਾਂ ਪੁੱਤ ਪਕਾਉਣੀ ਲੱਗੂਗੀ ਤੈਨੂੰ,
ਰੋਟੀ ਤਾਂ ਪਕਾਉਣੀ ਪਊਗੀ ਦੀਦੀ, ਦੇਖ ਗੁੱਸਾ ਕਰ ਗਿੱਲਾ ਕਰੋ, ਨਾਲੇ ਨਾਲ ਕੋਈ ਨਾ ਮਾਂ ਜਾ ਸਕਦੀ ਹੁੰਦੀ ਹੈ, ਨਾ ਭਰਜਾਈ ਜਾ ਸਕਦੀ ਹੈ, ਨਾ ਭੈਣ।
ਨਾ ਭਰਜਾਈ ਜਾ ਸਕਦੀ ਹੈ।
ਆਪ ਨੂੰ ਹੀ ਕੱਟਣਾ ਪੈਂਦਾ ਆਪਦੇ ਸਹੁਰੇ ਪਰਿਵਾਰ 'ਚ। ਮੈਂ ਕਿਹੜਾ ਕੋਈ ਨੌਕਰਾਣੀ ਹੈ ਵੀ ਤੂੰ ਕਹਿ ਦੇਂਗੀ ਵੀ ਮੇਰੇ ਨਾਲ ਚੱਲ, ਮੈਂ ਤੈਨੂੰ ਤਨਖਾਹ ਦੇ ਦੂੰ ਤੇ ਤੂੰ ਮੇਰਾ ਕੰਮ ਕਰੀ।
ਤੈਨੂੰ ਕੱਟਣਾ ਲੱਗੂ ਪੁੱਤ, ਇਹ ਤਾਂ ਤੈਨੂੰ ਕੱਟਣਾ ਲੱਗੂ ਪੁੱਤ। ਨਾ ਮੈਂ ਜਾ ਸਕਦੀ ਹਾਂ, ਨਾ ਤੇਰੀ ਭਾਬੀ ਜਾ ਸਕਦੀ ਹੈ।
ਮੰਮੀ ਇੱਕ ਹੱਲ ਹੋ ਸਕਦਾ ਹੁਣ, ਉਦੋਂ ਤਾਂ ਇਹਨੇ ਆਪਣੀ ਮੰਨੀ ਨਹੀਂ, ਹੁਣ ਘਰ ਖਰਾਬ ਕਰ ਲਿਆ ਆਪਦਾ, ਆ ਗਈ ਰੁੱਸ ਕੇ, ਮਾੜਾ ਜਿਹਾ ਨਹੀਂ ਚੱਲਦੀ ਜਦੋਂ ਉਰੇ ਨਹੀਂ ਆਪਾਂ ਕਦੇ ਇਹਨੂੰ ਰੋਕਾ ਟੋਕੀ ਕਰੀ।
ਹੂੰ।
ਹੁਣ ਐਂ ਕਰਦੇ ਆ, 10 ਦਿਨ ਇਹਨੂੰ ਰੱਖ ਲੈਨੇ ਆ, ਭਈ ਕੰਮ ਕਰ ਸਿੱਖ ਲਿਆ ਕਰੇ ਮੈਥੋਂ ਸਾਰਾ, ਤੇ ਜਾ ਕੇ ਆਪਦਾ ਕੰਮ ਕਰਨ ਲੱਗ ਜੇ।
ਅੱਛਾ।
ਦੋ ਤਾਂ ਟੋਟਰੂ ਆ, ਕਿੰਨੇ ਕੁ ਜਾਣੇ ਆ, ਕਿਹੜਾ ਟੱਬਰ ਵਾਲਾ।
ਹਾਂ,
ਤੇ ਜਦੋਂ ਜਾ ਕੇ ਕੰਮ ਕਰਨ ਲੱਗ ਗਈ, ਕਲੇਸ਼ ਮਿਟ ਜੂਗਾ, ਕੰਮ ਦਾ ਰੌਲਾ।
ਕੰਮ ਦਾ ਹੀ ਰੌਲਾ ਪੁੱਤ, ਸਹੀ ਗੱਲ।
ਠੀਕ ਹੈ ਦੀਦੀ, ਕੰਮ ਸਿੱਖ ਲਓ ਤੁਸੀਂ, ਕੰਮ ਸਿੱਖ ਕੇ 10 ਦਿਨਾਂ ਨੂੰ ਤੁਹਾਨੂੰ ਛੱਡ ਆਵਾਂਗੇ।
ਸਿੱਖ ਸਿੱਖ ਲਈ ਪੁੱਤ, ਫੇਰ ਨਾ ਲਾਡਲੇ ਘੋਲਾਂ ਚ ਰਹੀ, ਕੰਮ ਸਿੱਖ ਲੈ।
ਨਾਲੇ ਮਾਂ ਪਿਓ ਦਾ ਪੈਸਾ ਲਾਇਆ ਖਰਾਬ ਜਾਂਦਾਗਾ ਫਿਰ, ਜਦੋਂ ਧੀ ਪੁੱਤ ਹਾਂ ਕਰਦਾਗਾ। ਇਹਨੂੰ ਤਾਂ ਐ ਹੋ ਗਿਆ, ਉੱਥੇ ਨਹੀਂ ਮੇਰੀ ਮਾਂ ਮੈਨੂੰ ਕੁਛ ਕਹਿੰਦੀ ਸੀ, ਹੁਣ ਵੀ ਨਹੀਂ ਕਹਿੰਦੀ। ਉੱਥੇ ਤਾਂ ਕਹਿਣਗੇ, ਉਹਨੇ ਤਾਂ ਕਹਿਣਾ ਹੀ ਆ ਮੁੰਡੇ ਨੇ ਤਾਂ ਵਿਚਾਰੇ ਨੇ।
ਉੱਥੇ ਤਾਂ ਪ੍ਰਾਹੁਣਾ ਕਹੂਗਾ, ਮੈਨੂੰ ਤਾਂ ਰੋਟੀ ਚਾਹੀਦੀ ਹੈ, ਰੋਟੀ ਪਕਾ ਕੇ ਦੇ, ਫੇਰ ਕੀ ਕਰੇਂਗੀ?
ਚੱਲ ਕੋਈ ਨਾ, ਹੁਣ ਆਏ ਨਾ ਕਰੋ ਦੀਦੀ, ਹੁਣ ਅਸੀਂ ਤੁਹਾਨੂੰ 10 ਦਿਨ ਕੰਮ ਸਿਖਾ ਕੇ ਫੇਰ ਭੇਜਾਂਗੇ। ਨਾਲੇ ਮੈਂ ਵੀਰੇ ਨੂੰ ਫੋਨ ਕਰ ਲੈਂਦੀ ਆ ਵੀ ਵੀਰੇ, ਅਸੀਂ ਲਾਡ ਲਾਡ ਚ ਚੱਲ ਉਹ ਕਰ ਲਿਆ, ਇੱਕ ਧੀ ਸੀ ਸਾਡੀ, ਵੀ ਲਾਡਲੀ ਰੱਖ ਕੇ ਅਸੀਂ ਵੀ ਕਦੇ ਕੰਮ ਕਰਾਇਆ ਨਹੀਂ, ਸਾਨੂੰ ਐ ਸੀ ਵੀ ਕਰ ਲਿਆ ਕਰੂਗੀ। ਇਹਦਾ ਕਸੂਰ ਨਹੀਂ, ਕਸੂਰ ਸਾਡਾ ਹੈ। ਆਪਣਾ ਹੀ ਹੈ ਕਸੂਰ ਤਾਂ।
ਹਾਂ, ਆਪਣੀ ਹੈ। ਕੁਛ ਮੈਂ ਲਾਡਲੇ ਘੋਲਾਂ ਚ ਰਹੀ।
ਹਾਂ, ਇਹਦਾ ਕਸੂਰ ਨਹੀਂ। ਹਾਂ, ਬਸ ਲਾਡਲੇ ਕੋਲ ਚ ਆਪਾਂ ਕਸੂਰ ਕੀਤਾ ਹੈ। ਹੁਣ ਕੋਈ ਨਾ, ਮੈਂ ਅੱਜ ਵੀਰੇ ਨੂੰ ਫੋਨ ਕਰ ਦਿੰਦੀ ਆ ਮੰਮੀ, ਨਾਲੇ ਤੁਸੀਂ ਗੱਲ ਕਰ ਲਿਓ। ਆਪਾਂ ਕਹਿ ਦਾਂਗੇ ਵੀ ਅਸੀਂ ਸਾਰਾ ਕੰਮ ਸਿਖਾ ਕੇ ਭੇਜਾਂਗੇ।
ਠੀਕ ਹੈ। ਠੀਕ ਆ।
ਪੈਸਾ ਕਿੱਥੇ ਕਿੱਥੇ ਵਰਤੂ ਮੰਮੀ ਅਗਲਾ? ਰਸੋਈ 'ਚ ਤਾਂ ਨਹੀਂ ਪੈਸਾ ਵਰਤੀਦਾ।
ਪੈਸਾ ਪੈਸਾ ਕਿੰਨਾ ਕੁ ਚਿਰ ਦੇਵਾਂਗੇ ਪੁੱਤ ਆਪਾਂ?
ਚੱਲ ਕੋਈ ਨਾ, ਹੁਣ ਆਏ ਨਾ ਕਰੋ, ਮੈਂ ਵੀਰੇ ਨੂੰ ਫੋਨ ਕਰਦੀ ਆ। ਚਲੋ ਆਹ ਲਓ, ਚਾਹ ਪੀ ਲਓ, ਚਾਹ ਪੀ ਲਓ ਦੀਦੀ। ਫਿਰ ਉਸ ਤੋਂ ਬਾਅਦ ਹੁਣ ਤੁਸੀਂ ਸਬਜ਼ੀ ਆਪ ਬਣਾਇਓ ਅੱਜ। ਆਹ ਲਓ, ਚਾਹ ਪੀ ਲਓ, ਚੱਕੋ ਚਾਹ, ਚਾਹ ਪੀ ਲਓ, ਫਿਰ ਤੁਸੀਂ ਮੇਰੇ ਨਾਲ ਰਸੋਈ ਦਾ ਕੰਮ ਕਰਾਇਓ।